ਭਾਜੀ, ਪਿੰਡ ਡਾਲਾ ਧਰਮਕੋਟ ਰੰਧਾਵਾ ਦੇ ਨਾਲ, ਸ਼ਹਿਜ਼ਾਦਾ ਕਲਾਂ ਦੇ ਨਾਲ ਡਾਲਾ ਪਿੰਡ ਹੈ, ਡਾਲੇ ਪਿੰਡ।
ਆਪਣਾ ਇਹ ਤੁਹਾਡੇ ਵੱਲੋਂ ਵੀ ਕਹਿੰਦੇ ਇੱਥੇ ਇਹ ਮੇਲਾ ਲੱਗਦਾ ਹਰ ਸਾਲ?
ਹਾਂਜੀ ਹਾਂਜੀ, ਸਾਡੇ ਵੱਲੋਂ ਸਾਡੇ ਵੱਲੋਂ ਪਿੰਡ ਦੇ ਸਾਰੇ ਸਾਧ ਸੰਗਤ ਨਾਲ ਨਾਲ ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆ।
ਕਿਹੜਾ ਕਿਹੜਾ ਪਿੰਡ ਹੈ?
ਡਾਲਾ, ਤਲਵੰਡੀ, ਗੁਰਚੱਕ ਦੇ ਵਿਚਕਾਰ ਜਗ੍ਹਾ ਆ, ਤੇ ਤਿੰਨ ਪਿੰਡ ਰਲ ਕੇ ਡਾਲਾ ਤਲਵੰਡੀ।
ਤੁਸੀਂ ਇੱਥੇ ਸੇਵਾ ਕਰਦੇ ਆ?
ਮੈਂ ਉਸ ਜਗ੍ਹਾ ਤੇ ਸੇਵਾ ਕਰਦਾ ਜੀ,
ਉੱਥੇ ਸ- ਇਹ ਪਿੰਡ ਡਾਲੇ ਦੀ ਜਗ੍ਹਾ ਕਿ ਉੱਥੇ ਵੀ ਮੇਲਾ ਵਾ?
ਪਿੰਡ ਡਾਲੇ ਦੀ ਜਗ੍ਹਾ ਜੀ। ਉੱਥੇ ਬਾਬਾ ਰੋਡਾ ਦੀ ਜਗ੍ਹਾ, ਉੱਥੇ ਬਾਬਾ ਰੋਡੇ ਦਾ ਮੇਲਾ ਹੁੰਦਾ।
ਉੱਥੇ ਕਦੋਂ ਮੇਲਾ ਹੁੰਦਾ?
ਹੁਣ ਦੋ ਅਪ੍ਰੈਲ ਵੀਹ ਚੇਤਰ ਨੂੰ ਦਿਨ ਬੁੱਧਵਾਰ ਮੇਲਾ ਜੀ।
ਉੱਥੇ ਕਾਹਦਾ ਲੰਗਰ ਲੱਗਦਾ?
ਉੱਥੇ ਹਰ ਤਰ੍ਹਾਂ ਦੇ ਲੰਗਰ ਹੈ ਜੀ। ਜਿਹਦੀ ਕੋਈ ਸ਼ਰਧਾ ਪੂਰੀ ਹੁੰਦੀ ਆ, ਆਪਣਾ ਇਹ ਕੋਈ ਕੋੜਾ ਪ੍ਰਸ਼ਾਦ ਵੀ ਚੜਾਉਂਦੇ ਨੇ, ਪਰ ਇੱਕ ਕਬੱਡੀ ਹੁੰਦੀ ਆ, ਕਲਾ ਕਲਾਕਾਰ ਬੁਲਾਈਦਾ, ਬੱਚਿਆਂ ਦੇ ਦੌੜਾਂ ਲਵਾਈ ਦੀਆਂ ਤੇ ਸਾਰਾ ਦਿਨ ਸੱਭਿਆਚਾਰ ਪ੍ਰੋਗਰਾਮ ਚੱਲਦਾ ਜੀ।
ਉੱਥੇ ਅਹ,
ਤੇ ਇਹ ਦਸ ਦਿਨ ਪਹਿਲਾਂ ਹੁੰਦਾ, ਦਸ ਦਿਨ ਬਾਅਦ ਚ ਉੱਥੇ ਹੁੰਦਾ ਜੀ।
ਡਾਲੇ ਤੇ ਤਲਵੰਡੀ?
ਡਾਲੇ ਤੇ ਤਲਵੰਡੀ ਦੇ ਵਿਚਕਾਰ ਜਗ੍ਹਾ ਹੈ। ਹਾਂਜੀ, ਉੱਥੇ ਮੇਲਾ ਹੁੰਦਾ ਜੀ ਦੋ ਅਪ੍ਰੈਲ। ਇੱਥੇ ਇੱਥੇ ਹੁੰਦੀ ਆ ਦਸ ਚੇਤਰ ਨੂੰ, ਉੱਥੇ ਵੀਹ ਚੇਤਰ ਨੂੰ ਹੁੰਦਾ ਜੀ।
ਤੇ ਡਾਲੇ ਤੇ ਤਲਵੰਡੀ ਦੇ ਵਿੱਚ।
ਹਾਂਜੀ।
ਹਾਂਜੀ ਪਵਨ ਜੀ, ਇਹ ਤੁਸੀਂ ਇਹ ਬਾਬੇ ਰੋਡੇ ਜੀ ਦੇ ਇਹ ਲੰਗਰ ਲੈ ਕੇ ਆਏ ਹੋ, ਤੁਹਾਡੇ ਵੀ ਦਰਗਾਹ ਹੈ, ਇਹ ਸਾਰਾ ਕਿਸ ਤਰ੍ਹਾਂ ਮੈਨੇਜ ਹੁੰਦਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਤੁਸੀਂ ਇਹ ਉੱਥੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਸੇਵਾ ਕਰਦੇ ਹੋ?
ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸਾਡੇ ਪੀਰ ਬਾਬਾ ਰੋਡੇ ਸ਼ਾਹ ਯੂਥ ਕਲੱਬ ਸਾਡੇ ਪਿੰਡ ਡਾਲਾ, ਅ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ। ਅਸੀਂ ਪਿਛਲੇ ਅ, ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਹੁਣ ਤੱਕ ਮੇਲਾ ਕਰਾਉਂਦੇ ਆ ਰਹੇ ਹਾਂ। ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀਆਂ ਦੌੜਾਂ ਕਰਾਈਆਂ ਜਾਂਦੀਆਂ ਨੇ ਸਵੇਰੇ, ਜੋ ਕਿ ਵੀਹ ਚੇਤਰ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ, ਜਿਸ ਦੇ ਵਿੱਚ ਆਪਣਾ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਦਾ ਹੈ ਅਤੇ ਇਸ ਦੇ ਨਾਲ ਹੀ ਸ਼ਾਮ ਜਾਂਦੇ ਹਨ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਹੁਣ ਲਗਾਤਾਰ ਪ੍ਰੋਗਰਾਮ ਕਿ ਦਰਗਾਹ ਪੀਰ ਬਾਬਾ ਰੋਡੇ ਸ਼ਾਹ ਦੀ ਇਸ ਜਗ੍ਹਾ ਦੇ ਉੱਤੇ ਵੀਹ ਚੇਤਰ ਨੂੰ ਮੇਲਾ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਹਰ ਸਾਲ ਵੀਹ ਚੇਤ ਨੂੰ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ।
ਵੀ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਆ, ਕਿਸ ਤਰ੍ਹਾਂ ਦੇ ਸੰਗਤਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ?
ਉੱਥੇ ਠੀਕ ਗਿਆਰਾਂ ਵਜੇ ਗਿਆਰਾਂ ਵਜੇ ਦੇ ਤਕਰੀਬਨ ਬਾਬਾ ਜੀ ਦੀ ਹਾਜ਼ਰੀ ਹੁੰਦੀ ਹੈ, ਜਿਸ ਦੇ ਵਿੱਚ ਉਹ ਬਾਬਾ ਜੀ ਨੂੰ ਪਹਿਰਾ ਆਉਂਦਾ ਹੈ ਤੇ ਉਹ ਉੱਥੇ ਹਾਜ਼ਰੀ ਲਗਾਉਂਦੇ ਨੇ ਤੇ ਲੰਗਰ ਨੂੰ ਭੋਗ ਲਗਾਉਂਦੇ ਨੇ। ਸੰਗਤਾਂ ਉੱਥੋਂ ਆਪਣੇ ਮਨੋਮੁਰਾਦਾਂ ਪੂਰੀਆਂ ਕਰਕੇ ਜਾਂਦੀ ਹੈ। ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ। ਉਹਨਾਂ ਦੇ ਰਸਮਾਂ ਰਿਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ। ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਰ।
ਜਿਸ ਤਰ੍ਹਾਂ ਇੱਥੇ ਸ਼ਰਾਬ ਦਾ ਤੇ ਹਰ ਦੂਜੇ ਤੇਰੇ ਵੀ ਲੰਗਰ ਲੱਗਦੇ ਨੇ, ਉੱਥੇ ਉੱਥੇ ਕਿਸ ਤਰ੍ਹਾਂ ਦੇ ਲੱਗਦੇ?
ਹਾਂਜੀ, ਉਹ ਹਾਂਜੀ, ਉੱਥੇ ਵੀ ਸਰ ਜੋ ਸਰ ਪ੍ਰਸ਼ਾਦ ਲੈ ਕੇ ਆਂਦੀ ਹੈ, ਉਹ ਜਿੱਥੇ ਉਹੀ ਪ੍ਰਸ਼ਾਦ ਇਕੱਠੇ ਕਰਕੇ।
ਤੇ ਉਸ ਵੇਲੇ ਬਾਬਾ ਜੀ ਨਾਲ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ, ਜਿਹੜੇ ਕਾਰੋਬਾਰ ਲਈ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ, ਜਿਨ੍ਹਾਂ ਦੀਆਂ ਯਾਤਰਾਵਾਂ ਹੁੰਦੀਆਂ ਨੇ, ਉਹ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ, ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ। ਅਟੁੱਟ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ। ਜੋ ਜੋ ਸੰਗਤ ਦੀ ਮਨੋਮੁਰਾਦ ਪੂਰੀ ਹੁੰਦੀ ਹੈ, ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣਾ ਮਨੋਮੁਰਾਦ। ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ, ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ। ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗ ਦਿੰਦੇ ਨੇ, ਸੱਭਿਆਚਾਰਕ ਪ੍ਰੋਗਰਾਮ ਤੇ ਆਪਣਾ ਪੂਰਾ ਯੋਗਦਾਨ ਦਿੰਦੇ ਆ। ਉਸ ਸੰਗਤ ਵਰਤਾਈਏ ਸਾਰੀ ਹੁੰਮ ਹੁਮਾ ਕੇ ਪਿੰਡ ਡਾਲਾ ਨੇੜੇ ਤਲਵੰਡੀ ਹਿੰਦੂਆਂ, ਤਹਿਸੀਲ ਡੇਰਾ ਬਾਬਾ ਨਾਨਕ, ਵੀਹ ਚੇਤਰ ਬੁੱਧਵਾਰ ਨੂੰ ਆਪਣੇ ਹੁੰਮ ਹੁਮਾ ਕੇ ਦੋ ਅਪ੍ਰੈਲ ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ।
ਅੱਜ ਕਿੱਥੋਂ ਆਏ ਜੀ? ਮੈਂ ਜੰਮੂ ਤੋਂ। ਜੰਮੂ ਤੋਂ ਆਏ ਆ ਸਪੈਸ਼ਲ ਮੇਲੇ ਤੇ?
ਬਾਬਾ ਜੀ ਦੀ ਬਹੁਤ ਮਾਨਤਾ ਹੈਗੀ ਤੇ ਹਰ ਸਾਲ ਆਪਾਂ ਆਈਦਾ ਜੰਮੂ ਤੋਂ। ਬਾਕੀ ਜਿਹੜਾ ਮੰਨਣ ਤੇ ਹੈ, ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ।
ਕੋਈ ਆਸ ਪੂਰੀ ਹੋਈ, ਮੰਨਤ ਪੂਰੀ ਹੋਈ?
ਬਹੁਤ ਵਾਰ।
ਤੇ ਕਦੋਂ ਚੱਲੇ ਸੀ ਮੇਲੇ ਲਈ?
ਮੈਂ ਪਰਸੋਂ ਆ ਗਿਆ ਸੀ ਇੱਥੇ ਇੱਥੇ ਮੇਰੀ ਫੈਮਿਲੀ, ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਅੱਛਾ। ਸਾਡਾ ਕਲਚਰ ਦੱਸਦਾ ਸਾਰਾ, ਬਹਾਨੇ ਨਾਲ ਪਬਲਿਕ ਇਕੱਠੀ ਹੁੰਦੀ, ਕਿੰਨੀ ਯਾਰ ਦੋਸਤ ਮਿਲਦੇ ਆ, ਸਭ ਕੁਝ। ਜ਼ਰੂਰੀ ਨਹੀਂ ਹੈ ਕਿ ਸ਼ਰਾਬ ਇੱਕ ਚੀਜ਼ ਆ ਕਿ ਮਤਲਬ ਗਲਤ ਨਸ਼ੇ ਲਈ, ਜਿਹੜੇ ਗਲਤ ਨਾਲ ਰਾਹ ਨਾਲ ਸੋਚਦੇ ਆ, ਮਤਲਬ ਸ਼ੌਕ ਲਈ ਪੀਣੀ, ਫਿਰ ਉਹ ਉਹ ਚੀਜ਼ ਅਲੱਗ ਹੋ ਗਈ। ਅਗਰ ਪ੍ਰਸ਼ਾਦ ਸਮਝ ਕੇ ਪੀਣਗੇ ਤੇ ਬਾਬਾ ਜੀ ਦੀ ਪੂਰੀ ਮਿਹਰ ਹੈ ਕੋਈ।
ਆ ਗਿਆ ਬਾਬਾ ਰੋਡਾ ਜੀ। ਕਿਹੜੀ ਆ?
ਇਹਦਾ ਨਾਮ ਹੈ ਨਹੀਂ ਮੈਨੂੰ ਪਤਾ। ਇਹ ਅੱਗੇ ਵੀ ਆਈਦਾ ਜੀ। ਆਹ ਆਹ ਜੀ।
ਸੁਪਨਾ ਹੈਗੀ ਸੀ?
ਇਹਦੇ ਹਰ ਇੱਕ ਸੁਪਨਾ ਪੂਰੀ ਹੁੰਦੀ।
ਕਾਰੋਬਾਰ ਵਧੀਆ।
ਚਲੋ ਬਹੁਤ ਪ੍ਰਸ਼ਾਦ ਜੀ।
ਠੀਕ ਹੈ ਜੀ।
ਬਟਾਲੇ ਆਏ ਜੀ।